ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਵਿੱਚ ਭਰਿਆ ਪਾਣੀ, ਝੀਲ ਦਾ ਰੂਪ ਕੀਤਾ ਧਾਰਨ, ਵਿਦਿਆਰਥੀਆਂ ਨੂੰ ਕੀਤੀ ਛੁੱਟੀ ਅਤੇ ਇਕੱਲੇ ਅਧਿਆਪਕ ਸਕੂਲ ਵਿੱਚ ਭਰ ਰਹੇ ਨੇ ਹਾਜ਼ਰੀ। ਪੰਜਾਬ ਭਰ ਦੇ ਕਈ ਜ਼ਿਲ੍ਹਿਆਂ ਵਿੱਚ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਨੇ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵਾਅਦੇ ਅਤੇ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਪੰਜਾਬ ਭਰ ਤੋਂ ਵੱਡੀ ਪੱਧਰ ਉੱਤੇ ਮਾਲੀ ਨੁਕਸਾਨ ਹੋਣ ਦੀਆਂ ਖਬਰਾਂ ਅਤੇ ਹੋਰ ਵੀ ਭਾਰੀ ਬਾਰਿਸ਼ ਹੋਣ ਦੀ ਮੌਸਮ ਵਿਭਾਗ ਦੀ ਚੇਤਾਵਨੀ ਨੇ ਲੋਕਾਂ ਦੇ ਸਾਹ ਸੂਤ ਕੇ ਰੱਖ ਦਿੱਤੇ ਹਨ। ਇਹ ਹੈ ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ, ਜੋ ਅੱਜ ਇੱਕ ਝੀਲ ਦਾ ਰੂਪ ਧਾਰਨ ਕਰ ਚੁੱਕਾ ਹੈ। ਵਿਦਿਆਰਥੀ ਛੁੱਟੀ ਤੇ ਹਨ ਅਤੇ ਜਿੱਥੇ ਅਧਿਆਪਕ ਡਿਊਟੀ ਉੱਤੇ। ਪ੍ਰਿੰਸੀਪਲ ਅਤੇ ਕਲੈਰੀਕਲ ਸਟਾਫ ਦਾ ਕਮਰਾ ਜਲ ਥਲ ਹੋਇਆ ਪਿਆ ਹੈ। ਹਾਂਜੀ ਹਰਭਗਵਾਨ ਜੀ, ਦੱਸੋ ਹਾਲਾਤ ਇਸ ਸਕੂਲ ਦੇ ਕੀ ਬਣੇ ਹੋਏ ਨੇ ਹੁਣ? ਜੇ ਬਾਰਿਸ਼ ਹੋਰ ਹੁੰਦੀ ਹੈ ਫੇਰ ਕੀ ਹਾਲਾਤ ਹੋਣਗੇ?
ਹਾਲਾਤ ਮਾੜੇ ਨੇ।
ਅੱਛਾ।
ਉਹਦਾ ਕਾਰਨ ਇਹ ਹੈ ਵੀ ਜਦੋਂ ਅਸੀਂ ਅੱਠਵੀਂ ਕਰਦੇ ਸੀ, ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ ਸੀਗੇ।
ਹੂੰ।
ਅੱਜ ਉਹੀ ਹਾਲਾਤ ਫੇਰ ਪੰਜਾਬ ਵਿੱਚ ਬਣ ਰਹੇ ਨੇਗੇ।
ਬਿਲਕੁਲ।
ਇਹਨਾਂ ਹਾਲਾਤਾਂ ਦਾ ਜਿਹੜਾ ਖਾਮਿਆਜ਼ਾ ਭੁਗਤਣਾ ਪੈ ਰਿਹਾ, ਜਿਹੜੇ ਸਰਕਾਰੀ ਸਕੂਲ 'ਚ ਬੱਚੇ ਪੜ੍ਹਦੇ ਨੇ, ਉਹ ਕੌਣ ਪੜ੍ਹਦੇ ਨੇ ਆਪਾਂ ਨੂੰ ਪਤਾ ਹੈਗਾ।
ਹੂੰ। ਹੂੰ। ਹੂੰ।
ਇਹ ਹਾਲਤ ਇੱਥੋਂ ਤੱਕ ਹੋ ਗਈ ਵੀ ਆਹ ਤੁਸੀਂ ਦੇਖ ਲਓ ਵੀ ਜਿੰਨਾ ਇਹ ਨੀਵਾਂ ਹੈਗਾ, ਇੱਥੋਂ ਤੱਕ ਜਾਣਾ ਬਹੁਤ ਮੁਸ਼ਕਲ ਹੈਗਾ।
ਹੂੰ। ਹੂੰ। ਬਿਲਕੁਲ।
ਤੇ ਪਰ ਜਿਹੜੀ ਸਰਕਾਰ ਬਦਲਾਅ ਦੇ ਨਾਂ ਤੇ ਆਈ, ਉਹ ਸਰਕਾਰ ਨੇ ਦਾਅਵੇ ਬਹੁਤ ਵੱਡੇ ਕੀਤੇ, ਪਰ ਜੋ ਕੁਛ ਕੀਤਾ ਭਗਤ ਸਿੰਘ ਦੀ ਵਿਚਾਰਧਾਰਾ ਦੇ ਉਲਟ ਕੀਤਾ।
ਹੂੰ।
ਇਸ ਲਈ ਅਸੀਂ ਦੇਖ ਰਹੇ ਹਾਂ ਵੀ ਇੱਥੇ ਜਿਹੜਾ ਜਿੰਨਾ ਪਾਣੀ ਖੜਾ ਹੈਗਾ, ਇੱਥੇ ਟੀਚਰਾਂ ਨੂੰ ਜਵਾਕਾਂ ਨੂੰ ਛੁੱਟੀਆਂ ਕਰਤੀਆਂ। ਟੀਚਰ ਕਾਹਦੇ ਵਾਸਤੇ ਬੁਲਾਏ ਨੇ?
ਹੂੰ।
ਇਹਨਾਂ ਨੂੰ ਵੀ ਛੁੱਟੀਆਂ ਕਰੋ।
ਬਿਲਕੁਲ।
ਇੱਧਰ ਉੱਧਰ ਜਾਣਾ ਬਹੁਤ ਔਖਾ ਹੈਗਾ।
ਹੂੰ।
ਉਹ ਮਿਡ ਵਾਲੀਆਂ ਬੀਬੀਆਂ ਬੈਠੀਆਂ ਨੇਗੀਆਂ, ਛੁੱਟੀਆਂ ਕਰੋ।
ਹੂੰ।
ਤੇ ਇਸ ਲਈ ਅਸੀਂ ਚਾਹੁੰਦੇ ਹਾਂ ਵੀ ਇਹ ਸਕੂਲ ਦੇ ਵਿਕਾਸ ਲਈ ਜੇ ਭਗਵੰਤ ਮਾਨ ਸਰਕਾਰ, ਜਿਹੜਾ ਉਹਦਾ ਸਵਾ ਕੁ ਸਾਲ ਡੇਢ ਸਾਲ ਰਹਿ ਗਿਆ, ਉਹਦੇ ਵਿੱਚ ਜੇ ਕੁਝ ਕਰਦੀ ਹੈ ਤਾਂ ਅਸੀਂ ਉਮੀਦ ਕਰਾਂਗੇ। ਪਰ ਸਾਨੂੰ ਇਸ ਗੱਲ ਦਾ ਮਾਣ ਵੀ ਹੈ ਵੀ ਇਹ ਨਿਕੰਮੀ ਸਰਕਾਰ ਨੇ ਸਾਡੇ ਇਹ ਸਕੂਲ ਨੂੰ ਝੀਲ ਬਣਾਤਾ ਤੇ ਬਹੁਤ ਸਾਰੇ ਗਰੀਬਾਂ ਦੇ ਬੱਚੇ, ਦਲਿਤਾਂ ਦੇ ਬੱਚੇ ਜਿਹੜੇ ਝੀਲ ਨਹੀਂ ਦੇਖ ਸਕਦੇ, ਉਹ ਸਾਡੇ ਇੱਥੋਂ ਦੇ ਸੈਕੰਡਰੀ ਸਕੂਲ ਨੂੰ ਦੇਖ ਸਕਦੇ ਨੇ ਝੀਲਾਂ। ਇੱਥੋਂ ਤੱਕ ਵੀ ਹੋ ਗਿਆ ਵੀ ਭੀਖੀ ਦੇ ਵਿੱਚ ਕਿਸ਼ਤੀਆਂ ਆ ਗਈਆਂ ਦੋ।
ਬਿਲਕੁਲ।
ਹੂੰ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਵੀ ਕਮਰਿਆਂ 'ਚ ਪਾਣੀ ਵੜ ਰਿਹਾ ਹੈਗਾ, ਉਹ ਪ੍ਰਿੰਸੀਪਲ ਦਾ ਕਮਰਾ ਹੋਵੇ, ਉਹ ਕਲਾਸਰੂਮ ਹੋਣ, ਤੇ ਜਿਹੜੀ ਸਰਕਾਰ ਇਹ ਚਾਹੁੰਦੀ ਵੀ ਮੈਂ ਵਿਕਾਸ ਕਰੂੰ, ਅੱਜ ਵਿਕਾਸ ਦੇ ਯਾਨੀ ਕਿ ਮੂੰਹ ਬੋਲਦੀ ਤਸਵੀਰ ਤੁਸੀਂ ਖੁਦ ਦੇਖ ਰਹੇ ਹੋ ਵੀ ਇੱਥੇ ਕੀ ਬਣ ਰਿਹਾ ਹੈਗਾ।